ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੈਂਹ ਦਿਖਾਉਂਦੇ ਹਾਂ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆ ਮੇਰਾ ਗੁਰਸੇਵਕ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਮੋਨਾ ਦੇ ਵਸਦੇ ਆ ਜੀ।
ਠੀਕ ਹੈ, ਡੇਅਰੀ ਦੇ ਕੋਲੇ ਘਰ ਆ ਗਿਆ ਆਪਣਾ।
ਡੈਰੀ ਦੇ ਕੋਲੇ ਘਰ ਆ, 19 ਨੰਬਰ ਗਲੀ 'ਚ ਜੀ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ।
94178 88806 ਜੀ।
94178 88806।
88806।
ਜਿਹੜੇ ਆਪਾਂ ਮੈਂਹ ਦੇਖੀਏ ਨਾ, ਸੂਆ ਕਿਹੜਾ ਸੂਈ ਹੈ ਜੀ ਇਹ?
ਇਹ ਪੰਜਵਾਂ ਸੂਆ ਜੀ।
ਪੰਜਵਾਂ ਸੂਆ ਸੂਈ ਆ, ਬੱਚਾ ਦੇਤਾ ਇਹਨੇ ਕੱਟਾ ਹਨਾ?
ਕੱਟਾ, ਹਾਂਜੀ।
ਠੀਕ ਹੈ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਹੋ ਗਿਆ ਪੰਜਵਾਂ ਦਿਨ ਜੀ।
ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਤੇ ਪਿਛਲੇ ਸੂਏ ਤੇ ਮੰਨ ਕੇ ਚਲੋ ਪਹਿਲੇ 400 ਦੁੱਧ ਆਪਣੇ ਕੋਲੇ ਸੀਗੇ।
ਕੋਲੇ ਸੀ ਜੀ ਇਹ।
ਠੀਕ ਹੈ, ਤੇ ਹੁਣ ਮੰਨ ਕੇ ਚਲੋ ਵੀ ਦੋ ਪਸ਼ੂ ਹੋਣ ਕਰਕੇ ਆਪਾਂ ਵੇਚਦੇ ਹਾਂ ਹਨਾ?
ਵੇਚਦੇ ਆ ਜੀ।
ਕਿੰਨਾ ਕੁ ਦੁੱਧ ਦਿੱਤਾ ਪਿਛਲੀ ਵਾਰ ਇਹਨੇ?
ਪਿਛਲੀ ਵਾਰ ਇਹ ਹੈਗਾ ਜੀ 12 ਲੀਟਰ ਦੁੱਧ।
12 ਲੀਟਰ ਦੁੱਧ ਦਿੰਦੀ ਆ।
ਹਾਂ।
ਤੇ ਐਤਕੀ ਅੰਦਾਜ਼ਾ ਇਹ ਲਾਈਏ ਆਪਾਂ ਵੀ 12 ਗਾੜੀ ਮੰਨ ਕੇ ਲੈ ਸਕਦਾ ਬੰਦਾ।
ਹਾਂ ਹਾਂ, ਲੈ ਸਕਦਾ ਜੀ।
ਠੀਕ ਹੈ, ਚੋਣ ਚਵਾ ਧਾਰਾ ਧੂਰਾ।
ਚੋਣ ਜਵਾਨ ਚ ਬਹੁਤ ਸਹੀ ਅਸੀਲ ਆ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਕੱਦ ਕਾਠ, ਪੰਜਵਾਂ ਸੂਆ ਮੈਂਹ ਸੂਈ ਆ, ਪਤਲੀ ਚਮੜੀ ਦੇ ਵਿੱਚ ਆ ਗਈ, ਸਮਾਨ ਮੱਝ ਆ ਗਈ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਤੇ ਲੇਵਾ ਲੂਵਾ ਦੇਖੋ, ਪੂਰੀ ਸਾਫ ਸੁਥਰੀ।
ਬਾਕੀ ਮਾਨਦਾਨ ਹੋ ਜੂ।
ਠੀਕ ਆ, ਮਾਨਦਾਨ ਵੀਰ ਕਹਿੰਦਾ 90,000 ਚੋਂ ਕਰ ਦਾਂਗੇ। ਤੇ ਥੱਲੇ ਮਿਲਕ ਵੇਨ ਦੇਖੋ, ਬਹੁਤ ਮੋਟੀ ਜਾਂਦੀ ਪਈ ਆ। ਬੱਚਾ ਇਹਨੇ ਦਿੱਤਾ ਮੇਲ ਕਾਫ, ਕੱਟਾ ਵੀ ਪੂਰਾ ਵਧੀਆ ਸੋਹਣਾ ਪਾਲਕਾ ਕੱਟਾ ਗਾ। ਤੇ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਤੇ ਚੋਣ ਚਵਾ ਲਈ ਤਾਂ ਨਹੀਂ ਕਿਸੇ ਗੱਲੋਂ ਓਕੇ?
ਬਰਨਾਲਾ। ਜਾਂ ਨਾ ਉਹ ਖੜ ਕੇ ਆਪਣਾ ਸਾਰਾ ਕੁਝ ਸੀਲ ਆ ਜੀ, ਇਹੋ ਜਿਹੀ ਕੋਈ ਘਾਟ ਨਹੀਂ।
ਤੇ ਜੇਰ ਜੂਰ ਵਧੀਆ ਓਕੇ ਪਈ ਆ?
ਹਾਂ ਹਾਂ ਜੀ।
ਠੀਕ ਆ, ਨੰਬਰ ਦੁਬਾਰੇ ਬੋਲ ਜੀ ਆਪਣਾ।
94178 88806 ਜੀ।
ਸੋ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, 12 ਕੁ ਕਿਲੋ ਦੁੱਧ ਦੇ ਦੇਣਾ ਮੈਂਹ ਨੇ।
ਪਿੰਡ ਜ਼ਿਲ੍ਹਾ ਬਰਨਾਲਾ।
ਤੇ ਲੇਵਾ ਵਗੈਰਾ ਤੁਹਾਡੇ ਸਾਹਮਣੇ ਆ।
ਹਾਂ,
90,000 ਰੁਪਏ ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਹੋ ਜੂ।
ਹੋ ਜੂਗਾ।
ਘਰੇਲੂ ਦੁੱਧ ਪੀਣ ਦੀ ਖਾਤਰ ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।